ਤਾਂ ਤਾਂ ਚਿਰਿਕੁਰੂ RAM DAS JI ਤਾਂ ਤਾਂ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਉਂਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਜਿਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਜਾ ਰਹੇ ਹਾਂ ਉਹ ਇਹ ਹੈ ਕਿ ਸਾਨੂੰ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੇ ਭੈਣ ਭਰਾਵਾਂ ਦਾ ਇਹ ਹੀ ਸਵਾਲ ਹੁੰਦਾ ਹੈ ਕਿ ਅਸੀਂ ਸ਼ਹੀਦਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਾਂ ਜੋਤ ਨੂੰ ਕਿਸ ਤਰ੍ਹਾਂ ਲਾਉਣਾ ਚਾਹੀਦਾ ਹੈ ਕਿਵੇਂ ਸੰਭਾਲ ਕਰਨੀ ਚਾਹੀਦੀ ਹੈ ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਸੰਗਤ ਜੀ ਵੀਡੀਓ ਪੂਰੀ ਜ਼ਰੂਰ ਸੁਣਨਾ ਅਤੇ ਵੀਡੀਓ ਸੌਂਦੇ ਸੌਂਦੇ ਕਮੈਂਟ ਵਿੱਚ ਜਾ ਕੇ ਤਾਂ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖ ਦੇਣਾ ਜੀ ਸਾਧ ਸੰਗਤ ਜੀ ਸਿੱਖ ਧਰਮ ਦੇ ਵਿੱਚ ਜੋਤ ਦੀ ਬਹੁਤ ਮਹੱਤਤਾ ਹੈ ਕਈ ਵਾਰ ਸੰਗਤਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਇਸ ਦੀ ਕੀ ਮर्याਦਾ ਹੈ ਕਈ ਵਾਰ ਅਸੀਂ ਜੋਤ ਜਗਾਉਣ ਸਮੇਂ ਕੁਝ ਗਲਤੀਆਂ ਕਰ ਬੈਠਦੇ ਹਾਂ ਤਾਂ ਘਰਾਂ ਵਿੱਚ ਝੜੀਆਂ ਵੀ ਪੀਪੀਆਂ ਜਾਂ ਜਿਹੜੇ ਵੀ ਕੋ ਸਿੱਖ ਵੀ ਜੋਤ ਲਗਾਉਂਦੇ ਹਨ ਉਹ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ ਤੇ ਇਹ ਮर्यादा ਦੇ ਬਾਰੇ ਦੂਜਿਆਂ ਨੂੰ ਵੀ ਦੱਸਿਓ ਸਾਥ ਸੰਗਤ ਜੀ ਸਾਥ ਸੰਗਤ ਜੀ ਸਭ ਤੋਂ ਪਹਿਲੀ ਗੱਲ ਮर्यादा ਦੇ ਸੰਬੰਧ ਦੇ ਵਿੱਚ ਕੀ ਹੈ ਕਿ ਘਰ ਵਿੱਚ ਜਿਹੜੀ ਜੋਤ ਆਪਾਂ ਲਾਉਂਦੇ ਹਾਂ ਕਈ ਵਾਰੀ ਲੋਕ ਵੱਡੀ ਗਲਤੀ ਕਰਦੇ ਹਨ ਉਨਨੋਂ ਮर्यादा ਦਾ ਪਤਾ ਨਹੀਂ ਹੁੰਦਾ ਜੋਤ ਨੂੰ ਨੀਵੀਂ ਜਗ੍ਹਾ ਤੇ ਰੱਖ ਦਿੰਦੇ ਹਨ ਜੋਤ ਹਮੇਸ਼ਾ ਸੰਗਤ ਜੀ ਉੱਚੀ ਜਗਾ ਕੇ ਰੱਖ ਕੇ ਲਾਉਣੀ ਚਾਹੀਦੀ ਹੈ ਕਿਉਂਕਿ ਕਈ ਵਾਰ ਅਸੀ ਕੀ ਹੁੰਦਾ ਹੈ ਥੱਲੇ ਰੱਖ ਕੇ ਜੋਦੇ ਲਾ ਦਿੰਦੇ ਹਾਂ ਇਹ ਜੋਤ ਦੀ ਮर्यादा ਸਾਧ ਸੰਗਤ ਨਹੀਂ ਹੈ ਤੁਸੀਂ ਵੇਖਿਆ ਹੋਣਾ ਅਖੰਡ ਪੜ ਸਾਹਿਬ ਜੀ ਦੇ ਵਿੱਚ ਜਦੋਂ ਜੋਤ ਜਗਾਈ ਜਾਂਦੀ ਹੈ ਤੇ ਕਿਸੇ ਵੀ ਆਪਾ ਧਾਰਮਿਕ ਸਥਾਨ ਤੇ ਜਾਂਦੇ ਹਾਂ ਉਹ ਹਮੇਸ਼ਾ ਉੱਚੀ ਜਗ੍ਹਾ ਤੇ ਹੀ ਜੋਤ ਜਗਉਂਦੇ ਹਨ ਹੁਣ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਸਦਾ ਹੀ ਸ਼ਹੀਦਾ ਸਾਹਿਬ ਜੋਤ ਜਗਦੀ ਹੈ ਉਹ ਕਿਤੇ ਨੀਚੇ ਸਥਾਨ ਤੇ ਥੋੜੀ ਹੁੰਦੀ ਹੈ ਸ਼ਹੀਦਾਂ ਦੀ ਜੋਤ ਉਹ ਉੱਚੀ ਜਗ੍ਹਾ ਤੇ ਹੁੰਦੀ ਹੈ ਤਾਂ ਇਹ ਗੱਲ ਤੇ ਤੁਸੀਂ ਕਦੇ ਨਹੀਂ ਕਰਨੀ ਪਹਿਲੀ ਗੱਲ ਤਾਂ ਇਹ ਹਮੇਸ਼ਾ ਜੋਤ ਨੂੰ ਉੱਚੇ ਸਥਾਨ ਤੇ ਰੱਖਣਾ ਹੈ ਬੜਾ ਅਦਬ ਕਰਨਾ ਹੈ ਸੰਗਤ ਜੀ ਜਿਹੜੀ ਜੋਤ ਹੈ ਉਹ ਹਮੇਸ਼ਾ ਦੇਸੀ ਘੋਦੀ ਹੋਣੀ ਚਾਹੀਦੀ ਹੈ ਸਿੱਖ ਧਰਮ ਦੇ ਵਿੱਚ ਤਾਂ ਇਹ ਇਸ ਤਰ੍ਹਾਂ ਹੀ ਹੈ ਕਿ ਜੋਤ ਦੇਸੀ ਘੋਦੀ ਲਾਓ ਕੁਝ ਲੋਕ ਟਿੱਪਣੀ ਵੀ ਕਰ ਦਿੰਦੇ ਹਨ ਕਿ ਜੋਤ ਦੇਸੀ ਕਿਉਂ ਦੀ ਨਹੀਂ ਲਾਉਣੀ ਚਾਹੀਦੀ ਦੇਸੀ ਕਿਉਂ ਖਰਾਬ ਹੋ ਜਾਂਦਾ ਹੈ ਸਾਧ ਸੰਗਤ ਜੀ ਉਹਨਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੈ ਕਿ ਇਹਦੀ ਮਰਿਆਦਾ ਕੀ ਹੈ ਇਹ ਤਾਂ ਪੁਰਾਤਨ ਸਮੇਂ ਤੋਂ ਮਰਿਆਦਾ ਚੱਲੀ ਆ ਰਹੀ ਹੈ ਇਹ ਜੋਤ ਜਿਹੜੀ ਹੈ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ ਹੁੰਦੀ ਹੈ ਸੰਗਤਾਂ ਉਹਨਾਂ ਨੂੰ ਨਤਮਸਤਕ ਹੁੰਦੀਆਂ ਨੇ ਉਹਨਾਂ ਦੀ ਸ਼ਰਧਾ ਬਣੀ ਹੁੰਦੀ ਹੈ ਤੇ ਜਿਨne ਕਦੇ ਬਾਹਰ ਜੋਤ ਨਹੀਂ ਜਗਾਈ ਉਹ ਆਪਣੇ ਮਨ ਦੀ ਜਿਹੜੀ ਜੋਤ ਹੈ ਉਹ ਕਿਵੇਂ ਝਕਾਵੇਗਾ ਦਾ ਸੰਗਤ ਜ્યોਤ ਜਿਕਾਉਂਦੇ ਸਮੇ ਉਹ ਜਗਾ ਸਾਫ ਸੁਥਰੀ ਹੋਣੀ ਚਾਹੀਦੀ ਹੈ ਇਹ ਨਾ ਹੋਵੇ ਕਿ ਉਹ ਜਿਹੜੀ ਜਗਾ ਹੈ ਉਹਦੇ ਤੇ ਮਿੱਟੀ ਪਈ ਹੈ ਕਈ ਵਾਰ ਹੁੰਦਾ ਜੋ ਤੁਸੀਂ ਜੋ ਤੁਸੀਂ ਜੋਤ ਜਿਕਾਉਂਦੇ ਹੋ ਜੋ ਜੋਤ ਦੇ ਵਿੱਚੋਂ ਨਿਕਲ ਕੇ ਬਾਹਰ ਠਿ ਕਰੀ ਹੈ ਜਾਂ ਧੂਫ ਵੀ ਘਰਾਂ ਦੇ ਵਿੱਚ ਲਾਉਂਦੇ ਹਨ ਉਹ ਸਫਾਈ ਨਹੀਂ ਕਰਦੇ ਅਸੀਂ ਦੇਖਦੇ ਹਾਂ ਕਈ ਘਰਾਂ ਦੇ ਵਿੱਚ ਜੋਤ ਦੇ ਆਸ-ਪਾਸ ਸਫਾਈ ਨਹੀਂ ਕੀਤੀ ਹੁੰਦੀ ਜਿਹਦੇ ਘਰ ਵਿੱਚ ਗੁਟਕਾ ਸਹਿਬ ਦਾ ਸਤਕਾਰ ਨਹੀਂ ਜਿਹੜੇ ਘਰ ਦੇ ਵਿੱਚ ਪਉਠੀ ਸਾਬ ਦਾ ਸਤਿਕਾਰ ਨਹੀਂ ਜਿਹੜੇ ਘਰ ਦੇ ਵਿੱਚ ਗੁਰੂ ਦੀ ਜੋਤ ਦਾ ਸਤਿਕਾਰ ਨਹੀਂ ਉਹ ਗੁਰੂ ਘਰ ਤੋਂ ਕਦੇ ਖੁਸ਼ੀਆਂ ਨਹੀਂ ਪ੍ਰਾਪਤ ਕਰ ਸਕਦੇ ਉਹ ਗੁਰੂ ਕ੍ਰੰਤ ਸਾਹਿਬ ਜੀ ਤੋਂ ਕੁਝ ਨਹੀਂ ਲੈ ਸਕਣਗੇ ਇਸ ਕਰਕੇ ਸਤਿਕਾਰ ਅਦਬ ਕਰਨਾ ਬਹੁਤ ਜ਼ਰੂਰੀ ਹੈ ਸੰਗਤ ਦੀ ਸਫਾਈ 'ਚ ਤਾਂ ਰੱਬ ਵਸਦਾ ਹੈ ਇਸ ਕਰਕੇ ਤੁਸੀਂ ਪੂਰੀ ਸਫਾਈ ਦੇ ਨਾਲ ਜੋਤ ਲਾਉਣੀ ਹੈ ਆਪਣੇ ਕਈ ਵਾਰੀ ਮਿੱਟੀ ਬਹੁਤ ਉੜਦੀ ਹੈ ਮਿੱਟੀ ਦੇ ਨਿੱਕੇ ਨਿੱਕੇ ਬ੍ਰੇਕ ਕਣ ਹੁੰਦੇ ਹਨ ਕਿਵੇਂ ਨਾ ਕਿਵੇਂ ਜਾਲੀਆਂ ਦੇ ਵਿੱਚੋਂ ਹੀ ਅੰਦਰ ਆ ਜਾਂਦੇ ਹਨ ਕਈ ਵਾਰ ਸਾਨੂੰ ਐਵੇਂ ਹੁੰਦਾ ਹੈ ਕਿ ਘਰ ਵਿੱਚ ਜਾਲੀਆਂ ਲੱਗੀਆਂ ਹਨ ਕਿਹੜਾ ਮਿੱਟੀ ਅੰਦਰ ਆਏਗੀ ਚੰਗੀ ਤਰ੍ਹਾਂ ਦੇਖਿਓ ਸੰਗਤ ਜੀ ਕੱਪੜਾ ਫੇਰ ਕੇ ਕਿ ਤੁਹਾਨੂੰ ਪਤਾ ਲੱਗੂਗਾ ਮਿੱਟੀ ਕਿੰਨੀ ਹੁੰਦੀ ਹੈ ਤੇ ਸਫਾਈ ਜਿਵੇਂ ਕਮਰਿਆਂ ਦੀ ਰੱਖਣੀ ਜ਼ਰੂਰੀ ਹੈ ਉਸੇ ਤਰ੍ਹਾਂ ਹੈ ਬਿਲਕੁਲ ਜਿੱਥੇ ਜੋਤ ਲੱਗਦੀ ਹੈ ਉੱਥੇ ਤਾਂ ਉਹਦੇ ਤੋਂ ਵੀ ਵੱਧ ਸਭ ਸਫਾਈ ਰੱਖਣੀ ਜ਼ਰੂਰੀ ਹੈ ਤਾਂ ਇਹ ਮਹੱਤਵਪੂਰਨ ਗੱਲ ਹੈ ਇਸ ਨੂੰ ਪੱਲੇ ਨਾਲ ਬੰਨ ਲਓ ਫਿਰ ਘਰ ਦੇ ਵਿੱਚ ਆਪ ਜੀ ਦੇ ਜਦੋਂ ਗੁਰੂ ਦਾ ਸਤਕਾਰ ਹੋਊਗਾ ਤੇ ਫਿਰ ਤੁਹਾਡਾ ਸਤਕਾਰ ਹੋਣਾ ਕੋਈ ਔਕੀ ਗੱਲ ਨਹੀਂ ਸਾਜ ਸੰਗਤ ਜੀ ਜੋਤ ਜਦੋਂ ਆਪਾਂ ਜਗਾ ਦਿੱਤੀ ਹੈ ਤੇ ਉਹਨੂੰ ਬਚਾਈਏ ਕਿਵੇਂ ਕਈ ਐਡੇ ਮੋਰਖਾ ਹੁੰਦੇ ਹਨ ਮਾਫ ਕਰਨਾ ਸੰਗਤ ਜੀ ਉਹ ਫੂਕ ਮਾਰਨ ਲੱਗ ਪੈਂਦੇ ਹਨ ਜਿਹੜਾ ਆਪਣੇ ਮੂੰਹ ਦੇ ਵਿੱਚੋਂ ਹਵਾ ਹੁੰਦੀ ਹੈ ਉਹ ਤਾਂ ਝੂਠੀ ਹੁੰਦੀ ਹੈ ਮਹਾਰਾਜ ਜੀ ਤੇ ਪਾਣੀ ਕਹਿੰਦੀ ਹੈ ਸਾਰਾ ਕੁਝ ਹੀ ਜਗਤ ਝੋਟਾ ਹੈ ਆਮੇ ਕੇ ਇੱਕ ਮਰਿਆਦਾ ਹੁੰਦੀ ਹੈ ਆਪਾਂ ਮਰਿਆਦਾ ਦਾ ਪਾਲਣ ਕਰਨਾ ਹੈ ਮਰਿਆਦਾ ਕਾਇਮ ਕਰਨੀ ਹੈ ਜੋ ਆਪ ਮਰਿਆਦਾ ਸਿੱਖੀ ਉਹੀ ਤਾਂ ਦੂਜਿਆਂ ਨੂੰ ਸਿਖਾਵਾਂਗੇ ਜੋਤ ਨੂੰ ਫੋਕ ਨਹੀਂ ਮਾਰਨੀ ਜੋਤ ਹਮੇਸ਼ਾ ਜਗਦੀ ਹੈ ਉਹਨੂੰ ਜਗਦੀ ਰਹਿਣ ਦੇਣਾ ਚਾਹੀਦਾ ਹੈ ਜੋਤ ਜਿਹੜੀ ਹੈ ਆਪਣੇ ਆਪ ਹੀ ਸੰਪੂਰਨ ਹੋ ਜਾਂਦੀ ਹੈ ਕਈ ਜਗ੍ਹਾ ਤੇ ਅਖੰਡ ਪਾਠ ਸਾਹਿਬ ਦੇ ਵਿੱਚ ਤਾਂ ਇਤਾਂ ਹੀ ਕਰਦੇ ਹਨ ਗਰੰਤੀ ਸਿੰਘ ਜੋਤ ਜਗਦੀ ਰਹਿੰਦੀ ਹੈ ਕਦੇ ਵੀ ਉਹਨੂੰ ਫੋਕ ਮਾਰ ਕੇ ਨਹੀਂ ਬਚਾਉਂਦੇ ਉਹ ਆਪਣੇ ਆਪ ਹੀ ਹੌਲੀ-ਹੌਲੀ ਛਿਵੇਂ-ਛਿਵੇਂ ਕਿਉਂ ਖਤਮ ਹੋ ਜਾਂਦਾ ਹੈ ਉਹ ਜੋਤ ਦੀ ਸਮਾਪਤੀ ਵੀ ਹੋ ਜਾਂਦੀ ਹੈ ਸੰਗਤ ਜੀ ਕਦੇ ਵੀ ਫੋਕ ਨਹੀਂ ਮਾਰਨੀ ਚਾਹੀਦੀ ਮੇਰੇ ਕੈਨ ਦਾ ਭਾਵ ਜੋਤ ਨੂੰ ਨਾ ਉਤੇ ਪਾਣੀ ਪੋਣਾ ਚਾਹੀਦਾ ਹੈ ਕਿ ਪਾਣੀ ਪਾ ਦਿੰਦੇ ਹਾਂ ਨਹੀਂ ਇਹੋ ਜੇ ਵੀ ਕਈ ਹੈ ਜੋ ਪਾਣੀ ਪਾ ਦਿੰਦੇ ਹਨ ਜੋਤ ਤੇ ਪਾਣੀ ਨਹੀਂ ਪਾਉਣਾ ਹੈ ਅਸੀਂ ਤਾਂ ਹੈਰਾਨ ਹਾਂ ਕਿ ਅਸੀਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਧਿਆਨ ਦੇ ਨਾਲ ਸੁਣੀਆਂ ਹੀ ਨਹੀਂ ਅੱਜ ਤੱਕ ਬਜ਼ੁਰਗਾਂ ਦਾ ਜੋਤ ਵਿੱਚ ਇੰਨਾ ਵਿਸ਼ਵਾਸ ਸੀ ਕਿ ਜਦੋਂ ਉਹਨਾਂ ਨੇ ਸ਼ਾਮ ਨੂੰ ਬੱਤੀ ਬਿਚਕਾਉਣੀ ਤਾਂ ਵਾਹਿਗੁਰੂ ਕਹਿਣਾ ਅੱਜ ਦੇ ਲੋਕ ਨਹੀਂ ਕਹਿੰਦੇ ਅੱਜ ਤਾਂ ਆਪਾਂ ਸੱਚ ਛੱਡਦੇ ਜਾ ਰਹੇ ਹਾਂ ਅਸੀਂ ਪਦਾਰਥਵਾਦੀ ਲੋਕ ਹਾਂ ਤੁਸੀਂ ਸੁਣਿਆ ਹੋਵੇਗਾ ਕਿ ਪੁਰਾਣੇ ਬਜ਼ੁਰਗਾਂ ਨੇ ਜਦੋਂ ਸ਼ਾਮ ਹੋਣੀ ਤੇ ਉਦੋਂ ਬਾਬਾ ਜੀ ਨੇ ਰਹਿਰਾਸ ਸੇਬ ਜੀ ਦਾ ਪਾਠ ਸ਼ੁਰੂ ਕਰਨਾ ਤੇ ਇਹਨਾਂ ਨੇ ਕਹਿਣਾ ਵਾਹਿਗੁਰੂ ਜਦੋਂ ਬੱਤੀ ਚਕਾਉਣੀ ਤਾਂ ਵੀ ਕਹਿਣਾ ਵਾਹਿਗੁਰੂ ਵਾਹਿਗੁਰੂ ਕਹਿੰਦੇ ਹਰ ਵਕਤ ਰਹਿਣਾ ਤੇ ਖੁਸ਼ ਕਿੰਨੇ ਸੀ ਅੱਜ ਸਾਨੂੰ ਮਰਿਆਦਾ ਭੁੱਲ ਗਈ ਹੈ ਆਪਾਂ ਕਹਿੰਦੇ ਹਾਂ ਇਹ ਕਿਹੜੀ ਮਰਿਆਦਾ ਹੈ ਸਾਡੀ ਤਾਂ ਆਪਦੀ ਮਰਿਆਦਾ ਸੀ ਗੁਰੂ ਨੂੰ ਅਸੀਂ ਚੇਲਾ ਬਣਾ ਦਿੱਤਾ ਹੈ ਬਸ ਗੁਰੂ ਬਣ ਗਏ ਹਾਂ ਬਹੁਤ ਵੱਡੀ ਭੁੱਲ ਹੋ ਗਈ ਵੱਡੀ ਗਲਤੀ ਹੈ ਤਾਂ ਜੋਤ ਨੂੰ ਕਦੇ ਵੀ ਫੁਕ ਮਾਰ ਕੇ ਨਹੀਂ ਬਚਾਉਣਾ ਇਹ ਭੁੱਲ ਕੇ ਕਦੇ ਨਹੀਂ ਗਲਤੀ ਕਰਨੀ ਜੇ ਕਰਦੇ ਹਾਂ ਤੇ ਕੋਈ ਗੱਲ ਨਹੀਂ ਜੇ ਕਈ ਵਾਰ ਹੁੰਦਾ ਤੁਸੀਂ ਇਹ ਸੁਣ ਰਹੇ ਹੋ ਵਿਚਾਰ ਤੇ ਤੁਸੀਂ ਕਹਿੰਦੇ ਹੋ ਕਿ ਮੈਂ ਮੈਂ ਤਾਂ ਇਹ ਗਲਤੀ ਕਰ ਬੈਠਾ ਹਾਂ ਫਿਰ ਇਉਂ ਕਿ ਚਲੋ ਕੋਈ ਗੱਲ ਨਹੀਂ ਅੱਗੇ ਤੋਂ ਤੁਸੀਂ ਇਹ ਗਲਤੀ ਨਹੀਂ ਕਰਨੀ ਗੁਰੂ ਸਾਹਿਬ ਆਗਣਾਂ ਨੂੰ ਸਾਡੇ ਨੂੰ ਬਖਸ਼ ਲੈਂਦੇ ਹਨ ਕਿ ਸਾਨੂੰ ਪਤਾ ਹੀ ਨਹੀਂ ਸੀ ਤਾਂ ਇਹ ਮੈਂ ਤੁਹਾਨੂੰ ਜਿਹੜੀਆਂ ਹੁਣ ਤੱਕ ਗੱਲਾਂ ਜੋਤ ਬਾਰੇ ਦੱਸੀਆਂ ਹਨ ਉਹਨਾਂ ਤੇ ਅਮਲ ਜ਼ਰੂਰ ਕਰਨਾ ਸਾਥ ਸੰਗਤ ਜੀ ਕਈ ਵਾਰ ਅਸੀਂ ਜੋਤ ਚੁਕਾਉਂਦੇ ਹਾਂ ਤੇ ਆਸੇ-ਪਾਸੇ ਪਲਾਸਟਿਕ ਦੇ ਮومی ਕਾਗਜ਼ ਦੇ ਲਿਫਾਫੇ ਰੱਖ ਦਿੰਦੇ ਹਾਂ ਇਹ ਵੀ ਨਹੀਂ ਰੱਖਣੇ ਕਈ ਵਾਰੀ ਧੂਫ ਵਾਲੇ ਲਿਫਾਫੇ ਹੁੰਦੇ ਆ ਕੋਲ ਰੱਖ ਦਿੰਦੇ ਹਾਂ ਤੇ ਉਹਦੇ ਨਾਲ ਅੱਗ ਲੱਗਣ ਦਾ ਖਤਰਾ ਵੱਧ ਜਾਂਦਾ ਹੈ ਇਹ ਸਾਵਧਾਨੀ ਵਰਤਣੀ ਬੜੀ ਜ਼ਰੂਰੀ ਹੈ ਇਹ ਨਾ ਹੋਵੇ ਕਿ ਆਪਾਂ ਸ਼ਰਧਾ ਪਾਵਨਾ ਦੇ ਨਾਲ ਜੋਤ ਜਗਾਈਏ ਤੇ ਆਪਣਾ ਹੀ ਨੁਕਸਾਨ ਕਰਵਾ ਬੈਠੀਏ ਤੇ ਦੋਸ਼ ਜਿਹੜਾ ਉਹ ਗੁਰੂ ਨੂੰ ਦਈਏ ਸੰਗਤ 'ਚ ਇਹ ਪੂਰਾ ਖਿਆਲ ਰੱਖਣਾ ਹੈ ਮومی ਕਾਗਜ਼ ਦੇ ਜਿਹੜੇ ਮੰਮੀ ਕਾਗਜ਼ ਦੇ ਜਿਹੜੇ ਪਲਾਸਟਿਕ ਦੇ ਲਫਾਫੇ ਹੁੰਦੇ ਹਨ ਇਹਨਾਂ ਨੂੰ ਅੱਗ ਬੜੀ ਛੇਤੀ ਲੱਗਦੀ ਹੈ ਪੂਰਾ ਤੁਸੀਂ ਸਾਵਧਾਨੀ ਦੇ ਨਾਲ ਜੋਤ ਲਾਉਣੀ ਹੈ ਕਈ ਵਾਰ ਸਾਡੀ ਅਣਗਿਆਰੀ ਦੇ ਨਾਲ ਅਣਹੋਣੀ ਘਟਨਾ ਜਿਹੜੀ ਹੈ ਉਹ ਵਾਪਰਨ ਦਾ ਖਤਰਾ ਰਹਿੰਦਾ ਹੈ ਉਲਕੇ ਵੀ ਇਹ ਚੀਜ਼ ਨਹੀਂ ਕਰਨੀ ਤੇ ਹੁਣ ਮੈਂ ਤੁਹਾਨੂੰ ਦੱਸੂਗੀ ਕਿ ਇਹ ਜੋਤ ਲਾਉਣ ਦਾ ਮਹੱਤਵ ਕੀ ਹੈ ਜੋਤ ਕਿਉਂ ਲਾਉਂਦੇ ਸੀ ਪੁਰਾਣੇ ਬਜ਼ੁਰਗ ਪੁਰਾਣੀਆਂ ਬੀਬੀਆਂ ਪਰ ਆਪਾਂ ਹੁਣ ਹਟ ਗਏ ਹਾਂ ਆਪਾਂ ਕਿਉਂ ਨਹੀਂ ਝੁਕਾਉਂਦੇ ਜੋਤ ਸਬ ਤੋਂ ਪਹਿਲੀ ਗੱਲ ਤਾਂ ਇਹ ਜਿਹੜੀਆਂ ਅੱਜ ਕੱਲ੍ਹ ਤੂਫਾਂ ਵੇਚਦੀਆਂ ਨੇ ਬਜ਼ਾਰ ਦੇ ਵਿੱਚ ਉਹਨਾਂ ਵਿੱਚ ਕੀ ਮਿਲਾਵਟ ਹੋਈ ਹੈ ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ ਉਹਦਾ ਕਈ ਵਾਰ ਧੂਆਂ ਸਾਡੇ ਨੱਕ ਲਈ ਹਾਨੀਕਾਰਕ ਹੁੰਦਾ ਹੈ ਗਲੇ ਲਈ ਹਾਨੀਕਾਰਕ ਹੁੰਦਾ ਹੈ ਇਹ ਗੱਲ ਪਾਠੇ ਸਿੰਘ ਵੱਧ ਜਾਂਦੇ ਹਨ ਤੇ ਉਹਦੇ ਨਾਲੋਂ ਤਾਂ ਭਾਈ ਜਿਹੜੀ ਜੋਤ ਹੈ ਉਹ ਲੌਣੀ ਬਹੁਤ ਵਧੀਆ ਧੂਫ ਨਾਲੋਂ ਹੈ ਅਗਰਬਤੀ ਨਾਲੋਂ ਜਿਹੜੀ ਜੋਤ ਹੈ ਉਹਦਾ ਮਹੱਤਵ ਵੱਧ ਹੈ ਕਿਉਂਕਿ ਹੁਣ ਕਿਹੜਾ ਅਰਗਬਤੀ ਘਰ ਸੇ ਤਿਆਰ ਕਰਦੇ ਹਨ ਪਹਿਲਾਂ ਹੁੰਦਾ ਸੀ ਕਿ ਸਮਾਨ ਲਿਆਉਣਾ ਤੇ ਉਹਦੀ ਬਜ਼ੁਰਗਾਂ ਨੇ ਆਪ ਹੀ ਅਰਗਬਤੀ ਤਿਆਰ ਕਰਨੀ ਕੋਲੀਆਂ ਵਾਲੀ ਉਹਨੂੰ ਕਹਿੰਦੇ ਆ ਤੁਸੀਂ ਵੇਖੀ ਹੋਵੇਗੀ ਕੋਲੀਆਂ ਤੇ ਪਾ ਕੇ ਹੌਲੀ-ਹੌਲੀ ਅਰਗਬਤੀ ਤਿਆਰ ਕਰਨੀ ਅਰਗਬਤੀ ਅਖੰਡ ਪੰਚ ਸਾਹਿਬ ਦੇ ਵਿੱਚ ਵੀ ਲਾਈ ਜਾਂਦੀ ਸੀ ਵਿਚਾਰ ਨਹੀਂ ਸੀ ਹੁੰਦੀ ਪਰ ਅਰਗਬਤੀ ਦੇ ਨਾਲੋਂ ਜੇ ਤੁਸੀਂ ਧੂਫ ਲਾਉਂਦੇ ਹੋ ਉਹਦਾ ਵੱਤ ਮਹੱਤਵ ਹੈ ਇਹ ਸ਼ਰਦਾ ਦੇਵੀ ਪਰਪੇਕ ਹੈ ਇਹ ਤੋਂ ਪਤਾ ਲੱਗਦਾ ਕਿ ਸਾਨੂੰ ਸਾਡੇ ਗੁਰੂ ਪ੍ਰਤੀ ਜਦੋਂ ਅਸੀਂ ਜੋਤ ਜਗਉਂਦੇ ਹਾਂ ਮਨ ਦੇ ਵਿੱਚ ਭਾਵਨਾ ਹੁੰਦੀ ਹੈ ਕਿ ਮੈਂ ਪਰਮਾਤਮਾ ਦੇ ਪਿਆਰ ਦੇ ਵਿੱਚ ਆ ਕੇ ਜੋਤ ਜਗਾ ਰਹੀ ਹਾਂ ਜਿੰਨੇ ਵੀ ਸ਼ਹੀਦਾਂ ਦੇ ਅਸਥਾਨ ਚਾਹੇ ਸਹਿਬਜ਼ਾਦਿਆਂ ਦੇ ਛੋਟੇ ਸਹਿਬਜ਼ਾਦਿਆਂ ਦੇ ਚਾਹੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਪਿਆਰ ਦੇ ਵਿੱਚ ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਜੋਤਾਂ ਜਗ ਰਹੀਆਂ ਹਨ ਗੁਰੂ ਘਰਾਂ ਦੇ ਵਿੱਚ ਕੁਝ ਲੋਕ ਹੈ ਜਿਹੜੇ ਕਹਿੰਦੇ ਹਨ ਕਿ ਜੋਤ ਲਾਉਣ ਦੀ ਕੋਈ ਲੋੜ ਨਹੀਂ ਹੁੰਦੀ ਪਰ ਜੇ ਕੋਈ ਜੋਤ ਜਗਾ ਕੇ ਆਪਣੇ ਗੁਰੂ ਨਾਲ ਜੁੜ ਰਿਹਾ ਹੈ ਸ਼ਰਦਾ ਪਾਣ ਰਹੀ ਹੈ ਗੁਰੂ ਦੀ ਬਾਣੀ ਤੇ ਕੋਈ ਮਾੜੀ ਗੱਲ ਨਹੀਂ ਇਹਦੇ ਵਿੱਚ ਕਿਹੜਾ ਕਿਸੇ ਦਾ ਕੋਈ ਨੁਕਸਾਨ ਕਰ ਰਿਹਾ ਹੈ ਇਹ ਕੋਈ ਜਾਦੂ ਟੂਣਾ ਥੋੜੀ ਹੈ ਇਹ ਕੋਈ ਮੰਤਰ ਤੰਤਰ ਥੋੜੀ ਹੈ ਸਾਜ ਸੰਗਤ ਇਹ ਤਾਂ ਆਪਾਂ ਆਪਣੇ ਗੁਰੂ ਪ੍ਰਤੀ ਸ਼ਰਦਾ ਦਾ ਇੱਕ ਪਿਆਰ ਦਾ ਸੁਨੇਹਾ ਦਿੰਦੇ ਹਾਂ ਤਾਂ ਜਿਹੜੇ ਲੋਕ ਪ੍ਰਸ਼ਨਵਾਜੀ ਕੋਈ ਸਾਡੀ ਨਿੰਦਿਆ ਕਰਦਾ ਹੈ ਮਹਾਰਾਜ ਕਹਿੰਦੇ ਉਹ ਉਹਦੀ ਗੱਲ ਹੈ ਉਹ ਉਹਦੀ ਸੋਚ ਹੈ ਆਪਾਂ ਉਹਦੀ ਗੱਲ ਨੂੰ ਆਪਣੇ ਤੇ ਹਾਵੀ ਨਹੀਂ ਕਰਨਾ ਰੱਬ ਦਾ ਪਿਆਰਾ ਉਹਦੀ ਜਿੰਨੀ ਮਰਜ਼ੀ ਕੋਈ ਨਿੰਦਿਆ ਕਰੀ ਚੱਲੇ ਉਹ ਆਪਣੇ ਪਰਮਾਤਮਾ ਦੇ ਗੁਣ ਗੋਣ ਥੋੜੀ ਹਟ ਜਾਵੇਗਾ ਸੰਗਤਿ ਜਿਹੜੀ ਜੋਤ ਹੈ ਉਹ ਆਸਤੇ ਵਿਸ਼ਵਾਸਤਾ ਪ੍ਰਤੀਕ ਹੈ ਇਦੀ ਨਾਲ ਬੰਦੇ ਦਾ ਰੱਬ ਦੇ ਵਿੱਚ ਵਿਸ਼ਵਾਸ ਵੀ ਵਾਦਾ ਹੈ ਪਰਮਾਤਮਾ ਹੋਂ ਦੁਨੀਆ ਦੇ ਲੋਕ ਨਾਸਤਿਕ ਬਣੇ ਜਾਂਦੇ ਹਨ ਵਿਸ਼ਵਾਸ ਵੀ ਵਾਦਾ ਹੈ ਪਰਮਾਤਮਾ ਤੇ ਹੋਂ ਦੁਨੀਆ ਦੇ ਲੋਕ ਨਾਸਤਿਕ ਬਣੇ ਜਾਂਦੇ ਹਨ ਵੱਡੀ ਗਿਣਤੀ ਦੇ ਵਿੱਚ ਨਾਸਤਿਕ ਬਣੇ ਜਾਂਦੇ ਹਨ ਦੁਨੀਆ ਕਹਿੰਦੀ ਹੈ ਕਿ ਕਿਹੜਾ ਰੱਬ ਹੈ ਰੱਬ ਨੂੰ ਮੰਨਦੇ ਹੀ ਨਹੀਂ ਮੌਤ ਤਾਂ ਹੈ ਹੀ ਨਹੀਂ ਇਹਨਾਂ ਨੇ ਕਿਹਾ ਕੋਈ ਮੌਤ ਨਹੀਂ ਕੱਲ ਨੂੰ ਸਭ ਕੁਝ ਇਹਨਾਂ ਦੀ ਅੱਖਾਂ ਸਾਹਮਣੇ ਹੋ ਰਿਹਾ ਐਡੀ ਵੱਡੀ ਸ੍ਰੇਸ਼ਟੀ ਹੈ ਸੂਰਜ ਚੜਦਾ ਹੈ ਛਿਪਦਾ ਹੈ ਰੁੱਤਾਂ ਬਦਲਦੀਆਂ ਹਨ ਉਹੀ ਤਾਂ ਕਰਤਾ ਦਤਾ ਹੈ ਆਪਾਂ ਤਾਂ ਸੋਚ ਜਾਂਦੇ ਹਾਂ ਕਮਾਲ ਦੀ ਗੱਲ ਹੈ ਮਹਾਤਮਾ ਬੁੱਧ ਜੀ ਨੇ ਤਾਂ ਇਥੇ ਤਾਂ ਕਹਿ ਦਿੱਤਾ ਸੀ ਬੰਦਿਆ ਤੇਰੇ ਸਾਹ ਚੱਲੇ ਜਾਂਦੇ ਆ ਸੁੱਤੇ ਪਏ ਦੇ ਇਹ ਸਭ ਤੋਂ ਵੱਡਾ ਚਮਤਕਾਰ ਹੈ ਇਹ ਚੀਜ਼ਾਂ ਨੂੰ ਜਦੋਂ ਆਪਾਂ ਛੋਟੀਆਂ-ਛੋਟੀਆਂ ਗੱਲਾਂ ਸੋਚਦੇ ਹਾਂ ਉਦੋਂ ਸਾਨੂੰ ਪਤਾ ਲੱਗਦਾ ਹੈ ਇਹਨਾਂ ਦਾ ਮਹੱਤਵ ਕੀ ਹੈ ਤਾਂ ਜੋਤ ਜਿਹੜੀ ਹੈ ਮੇਰੇ ਕੰਨ ਦਾ ਭਾਵ ਘਰ ਦੇ ਵਿੱਚ ਜਦੋਂ ਜੋਤ ਜਗਾਉਣਾ ਸ਼ਰਧਾ ਰੱਖਣੀ ਜ਼ਰੂਰੀ ਹੈ ਤੇ ਜਿਹੜਾ ਬੰਦਾ ਜੋਤ ਜਗਾਊਗਾ ਉਹਦੀ ਸ਼ਰਧਾ ਤਾਂ ਗੁਰੂ ਤੇ ਬਣਦੀ ਹੈ ਅਗਲੀ ਗੱਲ ਅੱਜ ਦੇ ਲੋਕ ਜਿਹੜੇ ਹਨ ਉਹਨਾਂ ਨੂੰ ਪਤਾ ਨਹੀਂ ਕਿ ਅੱਜ ਦੀ ਜਿਹੜੀ ਨਵੀਂ ਨੌਜਵਾਨ ਪੀੜੀ ਹੈ ਉਹ ਫੈਸ਼ਨ ਕਰਨਾ ਨਹੀਂ ਭੁੱਲਦੀ ਪਰ ਜੋਤ ਜਗਾਉਣੀ ਰੋਜ਼ ਭੁੱਲ ਜਾਂਦੀ ਹੈ ਕਿਉਂ ਕਿਉਂਕਿ ਉਹਨਾਂ ਦਾ ਧਿਆਨ ਸਿਰਫ ਤੇ ਸਿਰਫ ਆਪਣੇ ਆਪ ਨੂੰ ਸਵਾਰਨ ਦੇ ਵਿੱਚ ਲੱਗਾ ਹੋਇਆ ਹੈ ਜਿਹੜਾ ਸਰੀਰ ਹੈ ਇੱਥੇ ਸੜ ਕੇ ਸੁਆਹ ਹੋ ਜਾਣਾ ਹੈ ਉਹਨਾਂ ਨੇ ਆਪਣੇ ਮਨ ਨੂੰ ਸਵਾਰਿਆ ਹੀ ਨਹੀਂ ਸਰੀਰ ਦੀ ਸਫਾਈ ਜਿੱਥੇ ਜ਼ਰੂਰੀ ਹੈ ਉਥੇ ਸ਼ਰਦਾ ਸਾਡੇ ਮਨ ਦੀ ਸਫਾਈ ਕਰਦੀ ਹੈ ਇਹ ਗੱਲ ਦਾ ਹੋਣਾ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਦੀਆਂ ਇਹ ਗੱਲਾਂ ਨੂੰ ਭੁੱਲ ਰਹੀਆਂ ਹਨ ਉਹਨਾਂ ਨੂੰ ਥੋੜਾ ਜਿਹਾ ਧਿਆਨ ਇਧਰ ਦੇਣਾ ਚਾਹੀਦਾ ਹੈ ਪਰ ਜਦੋਂ ਬਜ਼ੁਰਗ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਉਹਨਾਂ ਨੂੰ ਕਹਿੰਦੇ ਹਨ ਕਿ ਜੋਤ ਚਿਕਾਇਆ ਕਰੋ ਉਹ ਕਹਿ ਦਿੰਦੇ ਹਨ ਇਹ ਜੋਤ ਝੁਕਉਣ ਨਾਲ ਕੀ ਹੋ ਜਾਊਗਾ ਕੀ ਹੋ ਜਾਊਗਾ ਜੋਤ ਝੁਕਉਣ ਨਾਲ ਤੇ ਉਹਨਾਂ ਨੂੰ ਪੁੱਛੋ ਤੁਸੀਂ ਨਹੀਂ ਝਕਾਈ ਇੰਨੇ ਸਮੇਂ ਤੋਂ ਤੁਹਾਨੂੰ ਕੀ ਹੋਇਆ ਤੁਸੀਂ ਕਦੇ ਦੇਖਿਆ ਸ਼ਰਦਾ ਕਿੰਨੀ ਤੁਹਾਡੀ ਟੁੱਟ ਗਈ ਗੁਰੂ ਤੋਂ ਤਾਂ ਇਹ ਚੀਜ਼ਾਂ ਨੂੰ ਉਹ ਹਰ ਗੱਲ ਤੇ ਤਰਕ ਕਰਨਗੇ ਕਿਉਂ ਕਿ ਕਿਉਂਕਿ ਯੁੱਗ ਦੀ ਹਵਾ ਹੀ ਇਦਾਂ ਦੀ ਵਗੀ ਹੋਈ ਹੈ ਮਾੜੀ ਹਵਾ ਵਗੀ ਹੋਈ ਹੈ ਇਨੂੰ ਕੱਲ ਜੋ ਕਿਹਾ ਗਿਆ ਹੈ ਸਾਥ ਸੰਗਤ ਜੀ ਤੁਹਾਨੂੰ ਜੋਤ ਦੇ ਲਾਭ ਵੀ ਦੱਸਾਂਗੇ ਕਿ ਜੋਤ ਜਗਾਉਣ ਦੇ ਲਾਭ ਕੀ ਹਨ ਕਿਉਂਕਿ ਜਦੋਂ ਤੱਕ ਬੰਦੇ ਨੂੰ ਕਿਸੇ ਚੀਜ਼ ਦਾ ਲਾਭ ਵੀ ਨਾ ਪਤਾ ਹੋਵੇ ਉਹ ਉਹਨੂੰ ਅੰਜਾਈ ਸਮਝਦਾ ਹੈ ਫੋਕੀ ਸਮਝਦਾ ਹੈ ਵਿਅਰਥ ਸਮਝਦਾ ਹੈ ਕਿ ਜੋਤ ਜਗਾਉਂਦਾ ਘਰ ਦੇ ਵਿੱਚ ਇਹ ਵੱਡਾ ਲਾਭ ਹੈ ਜਿਹੜੀ ਚੰਗੀ ਊਰਜਾ ਹੈ ਉਹ ਘਰ ਦੇ ਵਿੱਚ ਉਹਦਾ ਕਿਰਨਾ ਬਣ ਜਾਂਦੀਆਂ ਹਨ ਜਿਹੜੇ ਘਰ ਵਿੱਚ ਜੋਤ ਜਗਦੀ ਹੈ ਉਸ ਘਰ ਦੇ ਵਿੱਚ ਸਕਾਰਾਤਮਕ ਸੋਚ ਪੈਦਾ ਹੁੰਦੀ ਹੈ ਹੁਣ ਤੁਸੀਂ ਕਹੋਗੇ ਕਿ ਜੋਤ ਤਾਂ ਘੋੜੇ ਦੇ ਵਿੱਚ ਪਾ ਕੇ ਦੀਵੇ ਵਿੱਚ ਜਗ ਰਹੀ ਹੈ ਬੰਦੇ ਦੀ ਸੋਚ ਦਾ ਕੀ ਫਰਕ ਪਾਊਗਾ ਜਿਹੜਾ ਬੰਦਾ ਜੋਤ ਝਕਾਊਗਾ ਉਹ ਨੂੰ ਹਮੇਸ਼ਾ ਗੁਰੂ ਚਿਤੇ ਰਹੂਗਾ ਕਿ ਉਹ ਨੂੰ ਪਤਾ ਹੋਵੇਗਾ ਕਿ ਮੈਂ ਸ਼ਾਮ ਨੂੰ ਜਾ ਕੇ ਜੋਤ ਝਕਾਉਣੀ ਹੈ ਇੱਕ ਸਮਝ ਸਾਰਨੀ ਬਣ ਜਾਂਦੀ ਹੈ ਜਦੋਂ ਫਿਰ ਬੇਬੀਆਂ ਜੋਤ ਨਹੀਂ ਝਕਾਉਂਦੀਆਂ ਉਹ ਕਹਿੰਦੀਆਂ ਹਨ ਅੱਜ ਮੈਂ ਅੱਜ ਜੋਤ ਨਹੀਂ ਝਕਾ ਸਕੀ ਤੇ ਉਹਨੂੰ ਗੁਰੂ ਦੀ ਯਾਦ ਆਉਂਦੀ ਹੈ ਤਾਂ ਇਹ ਜਿਹੜੀ ਯਾਦ ਹੈ ਉਹ ਬੰਦੇ ਦਾ ਜਿਹੜਾ ਮਨ ਤੇ ਉਹਨੂੰ ਸੁਰਤ ਨੂੰ ਗੁਰੂ ਨਾਲ ਜੋੜਦੀ ਹੈ ਪਰ ਹੁਣ ਗੁਰੂ ਨੂੰ ਆਪਾਂ ਭੁਲਾਈ ਫਿਰਦੇ ਹਾਂ ਗੁਰੂ ਨੂੰ ਭੁੱਲੇ ਹੋਏ ਹਾਂ ਤੇ ਗੁਰੂ ਨੂੰ ਜੇ ਯਾਦ ਕਰਾਂਗੇ ਤੇ ਚੰਗੇ ਵਿਚਾਰ ਆਉਣਗੇ ਚੰਗੇ ਵਿਚਾਰ ਆਉਣਗੇ ਜ਼ਿੰਦਗੀ ਬਦਲੇਗੀ ਤਾਂ ਜ਼ਿੰਦਗੀ ਜਿਹੜੀ ਇੱਕ ਵਿਚਾਰ ਦਾ ਨਾਮ ਹੀ ਹੈ ਅੱਜ ਮੇਰੇ ਚੰਗੇ ਵਿਚਾਰ ਮੈਂ ਚੰਗਾ ਕੱਲ ਮੇਰੇ ਮਾੜੇ ਵਿਚਾਰ ਤੇ ਮੇਰੀਆਂ ਹੱਡੀਆਂ ਪਿੰਜਰ ਵਾਸਤਾ ਉਹੀ ਹੈ ਪਰ ਬੰਦੇ ਦੇ ਵਿਚਾਰ ਬਦਲ ਗਏ ਤੇ ਬੰਦਾ ਬਦਲ ਜਾਂਦਾ ਹੈ ਜੋਤ ਜਿਹੜੀ ਹੈ ਸ਼ਰਦਾ ਪੈਦਾ ਕਰਦੀ ਹੈ ਚੰਗੇ ਵਿਚਾਰ ਲਿਆਉਂਦੀ ਹੈ ਵਿਚਾਰ ਬੰਦੇ ਨੂੰ ਬਦਲਦੇ ਹਨ ਬੰਦਾ ਬਦਲਦਾ ਹੈ ਸਾਧ ਸੰਗਤ ਜੀ ਇਹ ਬਹੁਤ ਡੂੰਘੀ ਗੱਲ ਹੈ ਪਰ ਇਹ ਗੱਲ ਕਰਨੀ ਵੀ ਬਹੁਤ ਜ਼ਰੂਰੀ ਸੀ ਸਮਝ ਲਓ ਇਹਨੂੰ ਇਕੱਲੇ ਬੈ ਕੇ ਸੋਚਿਓ ਕਿ ਜੋਤ ਚ ਗੌਣ ਦੇ ਨਾਲ ਸਾਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ ਪਰਮਾਤਮਾ ਦਾ ਜਿਹੜਾ ਆਸ਼ੀਰਵਾਦ ਹੈ ਉਹ ਪ੍ਰਾਪਤ ਹੁੰਦਾ ਹੈ ਮਨ ਸ਼ਾਂਤ ਹੁੰਦਾ ਹੈ ਜਦੋਂ ਅਸੀਂ ਜੋਤ ਜਗਾਉਂਦੇ ਹਾਂ ਜਾਂ ਬੀਬੀਆਂ ਜਗਾਉਂਦੀਆਂ ਜਿਹੜੇ ਉਹਨਾਂ ਦੇ ਪਤੀ ਆ ਉਹਨਾਂ ਨੂੰ ਦੇਖਦੇ ਆ ਤੇ ਸਾਲ ਸੰਗਤ ਜੀ ਰੋਜ਼ ਘਰ ਦੇ ਵਿੱਚ ਜੋਤ ਜਗਾਇਆ ਕਰੋ ਆਪਣੇ ਆਪ ਨੂੰ ਸਵਾਰਨ ਦਾ ਆਪਾਂ ਯਤਨ ਕਰਨਾ ਜੋਗਨਾ ਦੱਸੀਆਂ ਗਈਆਂ ਤੁਸੀਂ ਪੱਲੇ ਨਾਲ ਪਾਣੀ ਕੇ ਰੱਖ ਲਓ ਤੇ ਜਿਹੜੀਆਂ ਵੀ ਬੀਬੀਆਂ ਜੋਤ ਨਹੀਂ ਲਗਾਉਂਦੀਆਂ ਉਹ ਅੱਜ ਤੋਂ ਹੀ ਜੋਤ ਜਗਾਉਣੀ ਸ਼ੁਰੂ ਕਰੋ ਘਰਾਂ ਦੇ ਵਿੱਚ ਕੋਈ ਗੱਲ ਨਹੀਂ ਇਹ ਬਹੁਤਾ ਕਿਉਂ ਨਹੀਂ ਹੁੰਦਾ ਇਹ ਤਾਂ ਭਾਈ ਮੰਨ ਦੀ ਸ਼ਰਦਾ ਹੁੰਦੀ ਹੈ ਕਈ ਲੋਕ ਤਰਕ ਕਰਦੇ ਹਨ ਕਿ ਜੋਤ ਕਿਉਂ ਲਾਉਂਦੇ ਆਂ ਜੋਤ ਮਰਿਆਦਾ ਵਿੱਚ ਨਹੀਂ ਪੁਰਾਤਨ ਸਮੇ ਤੋਂ ਚੱਲਦੀ ਹੈ ਮਰਿਆਦਾ ਸ਼ਹੀਦਾਂ ਸਿੰਘਾਂ ਦੇ ਗੁਰੂ ਘਰਾਂ ਦੇ ਵਿੱਚ ਇਹ ਜੋਤ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਸਥਾਨਾਂ ਤੇ ਉੱਥੇ ਜੋਤ ਜਗ ਰਹੀ ਹੈ ਹਜੂਰ ਸਾਹਿਬ ਜੀ ਪਾਵਨ ਧਰਤੀ ਤੇ ਜੋਤ ਜਗ ਰਹੀ ਹੈ ਜਿਹੜੀ ਵੀ ਸੰਗਤ ਇਹ ਮਰਿਆਦਾ ਬਣਾ ਕੇ ਗਈ ਹੈ ਉਹ ਸਾਡੇ ਨਾਲ ਵੱਧ ਸਿਆਣੀ ਸੀ ਉਨ੍ਹਾਂ ਨਾਲੋਂ ਵੱਧ ਸਿਆਣੇ ਨਹੀਂ ਅਸੀਂ ਸਿਆਣੇ ਸ਼ਬਦ ਇਸ ਲਈ ਵਰਤਿਆ ਉਹਨਾਂ ਦੀ ਬੰਦਕੀ ਜ਼ਿਆਦਾ ਸੀ 사ਤ ਸੰਗਤ ਜੀ ਇੱਕ ਵਾਰ ਫਿਰ ਤੋਂ ਗੱਲ ਦੁਹਰਾ ਦਿੰਦੀ ਹਾਂ ਜੋਤ ਵਾਲੀ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਜੋਤ ਹਮੇਸ਼ਾ ਉੱਚੀ ਜਗ੍ਹਾ ਤੇ ਲਾਉਣੀ ਚਾਹੀਦੀ ਹੈ ਜੋਤ ਨੂੰ ਪਾਣੀ ਦੇ ਨਾਲ ਜਾਂ ਫੋਕ ਮਾਰ ਕੇ ਨਹੀਂ ਬਚਾਉਣਾ ਸੰਗਤ ਜੀ ਇਹ ਜਿਹੜੀ ਜੋਤ ਹੈ ਇਹਦਾ ਸਤਕਾਰ ਕਰਨਾ ਹੈ ਕਿਉਂਕਿ ਇਹ ਗੁਰੂ ਦੀ ਚਾਹ ਦੇ ਵਿੱਚ ਛਕਾਈ ਜਾਂਦੀ ਹੈ ਸੰਗਤ ਜੀ ਜਿਹੜੇ ਲੋਕ ਜੋਤ ਨੂੰ ਮਾੜਾ ਕਹਿੰਦੇ ਹਨ ਬੁਰਾ ਕਹਿੰਦੇ ਹਨ ਉਹਨਾਂ ਨੂੰ ਬੋਲੀ ਚਾਹੁੰਦੇ ਹੋ ਉਹਨਾਂ ਦਾ ਕੰਮ ਉਹਨਾਂ ਨੂੰ ਕਰ ਰਹੇ ਹੋ ਤੁਸੀਂ ਆਪਣਾ ਕੰਮ ਕਰੀ ਚੱਲੋ